ਗੁਰੂ ਜੀ ਨੇ ਸਭ ਸਿੱਖਾਂ ਨੂੰ ਬਿਨਾਂ ਵਾਲ ਕਟਾਇਆਂ ਤੇ ਹਜਾਮਤ ਕਰਾਇਆਂ ਵਿਸਾਖੀ ਦੇ ਮੌਕੇ ਅਨੰਦਪੁਰ ਆਉਣ ਲਈ ਸੱਦਿਆ। ਉਹਨਾਂ ਨੂੰ ਇਕੱਤਰ ਹੋਏ ਵੇਖ ਕੇ ਗੁਰੂ ਜੀ ਨੇ ਇੱਕ ਉੱਚੇ ਥੜ੍ਹੇ ਵੱਲ ਇਸ਼ਾਰਾ ਕਰਕੇ ਦਰੀਆਂ ਵਿਛਾਉਣ ਦਾ ਹੁਕਮ ਦਿੱਤਾ ਤੇ ਨਾਲ ਲੱਗਵੀਂ ਇੱਕ ਥਾਂ 'ਤੇ ਕਨਾਤਾਂ 'ਤੇ ਤੰਬੂ ਲਗਵਾ ਕੇ ਪਰਦਾ ਕਰਵਾ ਦਿੱਤਾ। ਜਦੋਂ ਇਹ ਸਭ ਕੁਝ ਹੋ ਗਿਆ ਤਾਂ ਗੁਰੂ ਜੀ ਨੇ ਇੱਕ ਭਰੋਸੇਯੋਗ ਸਿੱਖ ਨੂੰ ਅੱਧੀ ਰਾਤ ਨੂੰ ਉਸ ਵਲਗਣ ਵਿੱਚ ਪੰਜ ਬੱਕਰੇ ਬੰਨ੍ਹ ਆਉਣ ਲਈ ਕਿਹਾ ਤੇ ਕਿਸੇ ਨੂੰ ਉਹਦੇ ਕੀਤੇ ਕੰਮ ਦਾ ਪਤਾ ਨਾ ਲੱਗੇ। ਬੱਕਰੇ ਯਥਾ ਸਮੇਂ ਬੰਨ੍ਹੇ ਗਏ। ਗੁਰੂ ਜੀ ਨੇ ਸੇਵਕਾਂ ਨੂੰ ਵੱਖਰਾ ਹੁਕਮ ਦੇ ਦਿੱਤਾ ਕਿ ਉਹ ਤੰਬੂ ਤੇ ਕਨਾਤਾਂ ਅੰਦਰ ਨਾ ਜਾਣ। ਅਗਲੀ ਸਵੇਰ ਗੁਰੂ ਜੀ ਦਿਨ ਚੜ੍ਹਨ ਤੋਂ ਇੱਕ ਪਹਿਰ ਪਹਿਲਾਂ ਉੱਠੇ, ਪਾਠ ਪੂਜਾ ਕੀਤੀ, ਸ਼ਸਤਰ ਤੇ ਵਸਤਰ ਸਜਾ ਲਏ। ਫਿਰ ਗੁਰੂ ਜੀ ਨੇ ਐਲਾਨ ਕੀਤਾ ਕਿ ਖੁੱਲ੍ਹੇ ਮੈਦਾਨ 'ਚ ਇੱਕ ਵੱਡਾ ਸਮਾਗਮ ਹੋਵੇਗਾ। ਜਦ ਸਭ ਬੈਠ ਗਏ ਤਾਂ ਗੁਰੂ ਜੀ ਨੇ ਤਲਵਾਰ ਮਿਆਨ 'ਚੋਂ ਕੱਢੀ ਤੇ ਆਵਾਜ਼ ਦਿੱਤੀ ਕਿ ਉਹਦੇ ਪ੍ਰੇਮੀ ਸਿੱਖਾਂ 'ਚੋਂ ਕੋਈ ਉਹਦੇ ਲਈ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੈ? ਕੋਈ ਵੀ ਉੱਤਰ ਨਾ ਆਇਆ। ਅਜਿਹਾ ਪ੍ਰਸਤਾਵ ਸੁਣ ਕੇ ਸਭ ਦੇ ਰੰਗ ਪੀਲੇ ਪੈ ਗਏ। ਗੁਰੂ ਜੀ ਨੇ ਦੂਸਰੀ ਵਾਰ ਉਹੋ ਮੰਗ ਕੀਤੀ, ਪਰ ਨਤੀਜਾ ਉਹੋ ਹੀ ਰਿਹਾ। ਤੀਸਰੀ ਵਾਰ ਗੁਰੂ ਜੀ ਉੱਚੀ ਆਵਾਜ਼ 'ਚ ਗਰਜੇ, ਜੇ ਕੋਈ ਮੇਰਾ ਸੱਚਾ ਸਿੱਖ ਹੈ ਤਾਂ ਉਹ ਆਪਣਾ ਸਿਰ ਭੇਟਾ ਕਰਕੇ ਆਪਣੇ ਧਰਮ ਦਾ ਸਬੂਤ ਦੇਵੇ। ਲਾਹੌਰ ਦਾ ਇੱਕ ਸਿੱਖ, ਜਿਸ ਦਾ ਨਾਮ ਦਇਆ ਰਾਮ ਸੀ, ਉਹ ਉੱਠਿਆ ਤੇ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਮੇਰਾ ਸਿਰ ਆਪਦੀ ਸੇਵਾ ਵਿੱਚ ਹਾਜ਼ਰ ਹੈ। ਗੁਰੂ ਜੀ ਨੇ ਉਸ ਨੂੰ ਬਾਂਹ ਤੋਂ ਪਕੜਿਆ, ਉਸ ਨੂੰ ਤੰਬੂ ਵਿੱਚ ਲੈ ਗਏ ਤੇ ਬਿਠਾ ਦਿੱਤਾ। ਫਿਰ ਉਹਨਾਂ ਨੇ ਤਲਵਾਰ ਦੇ ਇੱਕੋ ਵਾਰ ਨਾਲ ਬੱਕਰਾ ਝਟਕਾ ਦਿੱਤਾ। ਉੱਥੋਂ ਗਏ ਤੇ ਹਜੂਮ ਨੂੰ ਲਹੂ ਚੋਂਦੀ ਤਲਵਾਰ ਦਿਖਾਈ। ਗੁਰੂ ਜੀ ਨੇ ਫਿਰ ਪੁੱਛਿਆ ਕਿ ਹੋਰ ਵੀ ਕੋਈ ਸੱਚਾ ਸਿੱਖ ਹੈ ਜੋ ਮੈਨੂੰ ਆਪਣਾ ਸੀਸ ਭੇਟ ਕਰੇਗਾ? ਹਜੂਮ ਨੂੰ ਹੁਣ ਪੱਕਾ ਯਕੀਨ ਹੋ ਗਿਆ ਸੀ ਕਿ ਗੁਰੂ ਜੀ ਸੱਚਮੁੱਚ ਗੰਭੀਰ ਹੈ ਤੇ ਉਸਨੇ ਦਇਆ ਰਾਮ ਨੂੰ ਮਾਰ ਦਿੱਤਾ ਹੈ, ਇਸ ਲਈ ਕੋਈ ਵੀ ਨਾ ਬੋਲਿਆ। ਤੀਸਰੀ ਵਾਰ ਬੋਲਣ ਤੇ ਦਿੱਲੀ ਦੇ ਧਰਮਦਾਸ ਨੇ ਉੱਤਰ ਦਿੱਤਾ, ਹੇ ਪਾਤਸ਼ਾਹ, ਮੇਰਾ ਸਿਰ ਹਾਜ਼ਰ ਹੈ। ਗੁਰੂ ਜੀ ਆਪਣੇ ਚਿਹਰੇ ਦਾ ਗੁਸੈਲਾ ਰੂਪ ਬਣਾ ਕੇ ਧਰਮਚੰਦ ਨੂੰ ਵਲਗਣ ਵਿੱਚ ਲੈ ਗਏ, ਦਇਆ ਰਾਮ ਕੋਲ ਬਿਠਾ ਦਿੱਤਾ ਤੇ ਇੱਕ ਹੋਰ ਬੱਕਰਾ ਝਟਕਾ ਦਿੱਤਾ। ਗੁਰੂ ਜੀ ਫਿਰ ਬੜੇ ਭਿਆਨਕ ਦਿਸਦੇ ਆਏ ਤੇ ਕਿਹਾ ਕਿ ਹੋਰ ਵੀ ਕੋਈ ਸਿੱਖ ਹੈ ਜੋ ਸੀਸ ਭੇਟ ਕਰੇਗਾ? ਮੈਨੂੰ ਸਿੱਖਾਂ ਦੇ ਸਿਰਾਂ ਦੀ ਬੜੀ ਲੋੜ ਹੈ।
ਇਸ ਪਿੱਛੋਂ ਕੁਝ ਲੋਕ ਟੀਕਾ ਟਿੱਪਣੀ ਕਰਦੇ ਹੋਏ ਕਹਿਣ ਲੱਗੇ ਕਿ ਗੁਰੂ ਜੀ ਦਾ ਦਿਮਾਗ ਹਿੱਲ ਗਿਆ ਤੇ ਕੁਝ ਗੁਰੂ ਜੀ ਦੀ ਮਾਤਾ ਕੋਲ ਸ਼ਿਕਾਇਤ ਕਰਨ ਚਲੇ ਗਏ ਤੇ ਜਾ ਕੇ ਕਹਿਣ ਲੱਗੇ ਕਿ ਉਸ ਵਿੱਚ ਸੰਪੂਰਨ ਤਬਦੀਲੀ ਆ ਗਈ ਹੈ ਤੇ ਉਸ ਨੂੰ ਆਪਣੇ ਵਿਵਹਾਰ ਦੀ ਕੋਈ ਹੋਸ਼ ਨਹੀਂ। ਉਹਨਾਂ ਨੇ ਦੋ ਸਿੱਖਾਂ ਦੇ ਅਕਾਰਨ ਹੀ ਮਾਰ ਦਿੱਤੇ ਜਾਣ ਦੀ ਮਿਸਾਲ ਦਿੱਤੀ ਹੈ। ਉਸ ਦੀ ਮਾਤਾ ਨੂੰ ਸਲਾਹ ਦਿੱਤੀ ਗਈ ਕਿ ਉਸ ਨੂੰ ਗੁਰਗੱਦੀ ਤੋਂ ਲਾਹ ਕੇ ਉਹਨਾਂ ਦੇ ਵੱਡੇ ਪੁੱਤਰ ਨੂੰ ਗੱਦੀ ਦੇ ਦਿੱਤੀ ਜਾਵੇ। ਮਾਤਾ ਨੇ ਗੁਰੂ ਜੀ ਵੱਲ ਸੰਦੇਸ਼ਵਾਹਕ ਭੇਜਿਆ, ਪਰ ਉਹ ਆਪਣੇ ਮੰਤਵ ਵਿੱਚ ਇੰਨੇ ਇਕਾਗਰ ਤੇ ਰੁੱਝੇ ਹੋਏ ਸੀ ਕਿ ਉਹ ਕਿਸੇ ਵੀ ਕਿਸਮ ਦੇ ਸੰਦੇਸ਼ਵਾਹਕ ਨੂੰ ਮਿਲ ਨਹੀਂ ਸਕਦੇ ਸੀ। ਫਿਰ ਉਹਨਾਂ ਨੇ ਤੀਸਰੇ ਸਿੱਖ ਨੂੰ ਬੁਲਾਇਆ ਜੋ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੋਵੇ। ਇਸ 'ਤੇ ਦਵਾਰਕਾ ਦੇ ਮੋਹਕਮ ਚੰਦ ਨੇ ਆਪਣੀ ਕੁਰਬਾਨੀ ਦੇਣ ਲਈ ਆਪਣੇ ਆਪ ਨੂੰ ਪੇਸ਼ ਕੀਤਾ। ਇਸ ਪਿੱਛੋਂ ਗੁਰੂ ਜੀ ਉਸ ਨੂੰ ਹੱਥੋਂ ਫੜ ਕੇ ਵਲਗਣ ਵਿੱਚ ਲੈ ਗਏ ਤੇ ਬੱਕਰਾ ਮਾਰ ਦਿੱਤਾ। ਉਹ ਫਿਰ ਲਹੂ ਨਾਲ ਚੋਂਦੀ ਤਲਵਾਰ ਲੈ ਕੇ ਪਹਿਲਾਂ ਵਾਂਗ ਹੀ ਬਾਹਰ ਆਏ। ਜਦੋਂ ਗੁਰੂ ਜੀ ਨੇ ਚੌਥੇ ਸਿੱਖ ਦੀ ਕੁਰਬਾਨੀ ਲਈ ਪੁਕਾਰਿਆ ਤਾਂ ਸਿੱਖਾਂ ਨੇ ਸੋਚਿਆ ਕਿ ਸਭ ਨੂੰ ਹੀ ਮਾਰ ਦੇਵੇਗਾ। ਕਈ ਉੱਥੋਂ ਨੱਠ ਗਏ ਤੇ ਕਈਆਂ ਨੇ ਨੀਵੀਆਂ ਪਾ ਲਈਆਂ। ਬਿਦਰ ਦਾ ਵਾਸੀ ਸਾਹਿਬ ਚੰਦ ਦੋਵੇਂ ਹੱਥ ਜੋੜ ਕੇ ਬੇਨਤੀ ਕਰਨ ਦੇ ਰੌਂ ਰੁੱਖ ਵਿੱਚ ਖੜ੍ਹਾ ਹੋ ਗਿਆ ਤੇ ਕਿਹਾ ਕਿ ਉਹਦਾ ਸਿਰ ਗੁਰੂ ਜੀ ਦੇ ਸਪੁਰਦ ਹੈ। ਗੁਰੂ ਜੀ ਉਸ ਨੂੰ ਤੰਬੂ ਵਿੱਚ ਲੈ ਗਏ ਤੇ ਚੌਥਾ ਬੱਕਰਾ ਝਟਕਾ ਦਿੱਤਾ। ਜਦੋਂ ਉਹ ਪਹਿਲਾਂ ਵਾਂਗ ਬਾਹਰ ਆਏ ਤਾਂ ਉਹਨਾਂ ਨੇ ਫਿਰ ਇੱਕ ਸਿੱਖ ਦੀ ਮੰਗ ਕੀਤੀ ਜੋ ਉਹਨਾਂ ਲਈ ਆਪਣੀ ਜਾਨ ਵਾਰਨ ਲਈ ਤਿਆਰ ਹੋਵੇ। ਇਹ ਸੁਣ ਕੇ ਸਿੱਖਾਂ ਵਿੱਚ ਉੱਥੋਂ ਨੱਠ ਜਾਣ ਲਈ ਭਗਦੜ ਮੱਚ ਗਈ ਤੇ ਸਿਰਫ ਉਹਨਾਂ ਹੀ ਉੱਥੇ ਰਹਿਣ ਦਾ ਹੌਸਲਾ ਕੀਤਾ ਜੋ ਧਰਮ ਦੇ ਪੱਕੇ ਨਿਵਾਈ ਸੀ। ਜਗਨਨਾਥ ਦੇ ਹਿੰਮਤ ਸਿੰਘ ਨੇ ਗੁਰੂ ਜੀ ਦੀ ਆਖਰੀ ਆਵਾਜ਼ 'ਤੇ ਉੱਤਰ ਦਿੱਤਾ ਕਿ ਗੁਰੂ ਜੀ ਉਸ ਦੀ ਜਾਨ ਲੈ ਸਕਦੇ ਨੇ। ਗੁਰੂ ਜੀ ਫਿਰ ਉਸ ਨੂੰ ਵਲਗਣ ਅੰਦਰ ਲੈ ਗਏ ਤੇ ਰਹਿੰਦਾ ਬੱਕਰਾ ਵੀ ਝਟਕਾ ਦਿੱਤਾ। ਗੁਰੂ ਜੀ ਹੁਣ ਆਪਣਾ ਜੀਵਨ ਉਹਨਾਂ ਪੰਜਾਂ ਸਿੱਖਾਂ ਦੀ ਭੇਟਾ ਕਰਨ ਲਈ ਤਿਆਰ ਸਨ ਜਿਨ੍ਹਾਂ ਨੇ ਗੁਰੂ ਜੀ ਪ੍ਰਤੀ ਇੰਨੀ ਸ਼ਰਧਾ ਵਿਖਾਈ ਸੀ। ਗੁਰੂ ਜੀ ਨੇ ਉਹਨਾਂ ਨੂੰ ਸੁੰਦਰ ਵਸਤਰ ਪਵਾਏ ਤੇ ਉਹ ਸੂਰਜ ਵਾਂਗ ਚਮਕਣ ਲੱਗੇ। ਗੁਰੂ ਜੀ ਨੇ ਉਹਨਾਂ ਨੂੰ ਮੁਖਾਤਿਬ ਹੋ ਕੇ ਕਿਹਾ, ਮੇਰੇ ਭਰਾਵੋ, ਤੁਸੀਂ ਮੇਰਾ ਰੂਪ ਹੋ ਤੇ ਮੈਂ ਤੁਹਾਡਾ। ਜਿਹੜਾ ਇਹ ਸਮਝਦਾ ਹੈ ਕਿ ਤੁਹਾਡੇ ਤੇ ਮੇਰੇ ਵਿੱਚ ਕੋਈ ਅੰਤਰ ਹੈ, ਉਹ ਭਾਰੀ ਭੁੱਲ ਕਰ ਸਕਦਾ ਹੈ। ਫਿਰ ਪੰਜਾਂ ਸਿੱਖਾਂ ਨੂੰ ਆਪਣੇ ਕੋਲ ਬਿਠਾ ਕੇ ਸਾਰੀ ਸਭਾ ਸਾਹਮਣੇ ਗੁਰੂ ਜੀ ਨੇ ਐਲਾਨ ਕੀਤਾ, ਗੁਰੂ ਨਾਨਕ ਦੇ ਸਮੇਂ ਇੱਕ ਸੱਚਾ ਸਿੱਖ ਮਿਲਿਆ ਸੀ, ਭਾਵ ਗੁਰੂ ਅੰਗਦ। ਮੇਰੇ ਸਮੇਂ ਵਿੱਚ ਪੰਜ ਸਿੱਖ ਗੁਰੂ ਵਿੱਚ ਪੂਰਨ ਸ਼ਰਧਾ ਰੱਖਣ ਵਾਲੇ ਮਿਲੇ ਨੇ। ਇਹ ਸਿੱਖ ਧਰਮ ਦੇ ਨਵੇਂ ਸਿਰਿਓਂ ਨੀਂਹ ਰੱਖਣਗੇ ਤੇ ਸੱਚਾ ਧਰਮ ਸਾਰੀ ਦੁਨੀਆ ਵਿੱਚ ਪ੍ਰਚਲਿਤ ਹੋਵੇਗਾ ਤੇ ਪ੍ਰਸਿੱਧੀ ਪ੍ਰਾਪਤ ਕਰੇਗਾ। ਲੋਕ ਗੁਰੂ ਜੀ ਦੀ ਤਦਬੀਰ 'ਤੇ ਹੈਰਾਨ ਹੋਏ ਤੇ ਪੰਜਾਂ ਪਿਆਰਿਆਂ ਦੇ ਚਰਨਾਂ 'ਚ ਨਮਸਕਾਰ ਕਰਦੇ ਹੋਏ ਕਹਿਣ ਲੱਗੇ ਕਿ ਸਿੱਖ ਧਰਮ ਦੀ ਜੈ ਹੋਵੇ। ਭਰਾਵੋ, ਤੁਸੀਂ ਇਸ ਧਰਮ ਦੀਆਂ ਨੀਹਾਂ ਡੂੰਘੀਆਂ ਕਾਇਮ ਕਰ ਦਿੱਤੀਆਂ ਨੇ। ਜੇ ਅਸੀਂ ਵੀ ਤੁਹਾਡੇ ਵਾਂਗ ਆਪਣਾ ਸੀਸ ਭੇਟ ਕਰ ਦਿੰਦੇ ਤਾਂ ਅਸੀਂ ਵੀ ਸੁਭਾਗਸ਼ਾਲੀ ਹੋ ਜਾਂਦੇ।
ਗੁਰੂ ਜੀ ਫਿਰ ਸਿੱਖਾਂ ਨੂੰ ਸੰਬੋਧਨ ਕਰਨ ਲੱਗੇ, ਬਾਬਾ ਨਾਨਕ ਦੇ ਸਮੇਂ ਤੋਂ ਚਰਨ ਪਾਹੁਲ ਦੀ ਮਰਿਆਦਾ ਸੀ। ਗੁਰੂ ਜਿਸ ਜਲ ਵਿੱਚ ਪੈਰ ਧੋਂਦੇ ਸਨ, ਸਿੱਖ ਉਹ ਜਲ ਪੀਂਦੇ ਸਨ। ਇਹ ਰੀਤ ਹੀਨਤਾ ਉਪਜਾਉਂਦੀ ਸੀ, ਪਰੰਤੂ ਖਾਲਸਾ ਇੱਕ ਕੌਮ ਵਜੋਂ ਵੀਰਤਾ ਤੇ ਸ਼ਸਤਰ ਕਲਾ ਨਾਲ ਕਾਇਮ ਕੀਤਾ ਜਾ ਸਕਦਾ ਸੀ। ਇਸ ਲਈ ਮੈਂ ਪਾਣੀ ਵਿੱਚ ਖੰਡਾ ਫੇਰ ਕੇ ਅੰਮ੍ਰਿਤ ਛਕਾਉਣ ਦੀ ਰੀਤ ਦੀ ਸਥਾਪਨਾ ਕਰਦਾਂ ਤੇ ਆਪਣੇ ਸਿੰਘਾਂ ਨੂੰ ਸਿੰਘ ਜਾਂ ਸ਼ੇਰਾਂ 'ਚ ਤਬਦੀਲ ਕਰਦਾਂ। ਜੋ ਅੰਮ੍ਰਿਤ ਦੀ ਪੌਲ ਛਕਣਗੇ, ਉਹ ਤੁਹਾਡੀਆਂ ਅੱਖਾਂ ਸਾਹਮਣੇ ਹੀ ਗਿੱਦੜਾਂ ਤੋਂ ਸ਼ੇਰ ਬਣ ਜਾਣਗੇ ਤੇ ਇਸ ਜਗਤ ਵਿੱਚ ਸਾਮਰਾਜ ਸਥਾਪਿਤ ਕਰਨਗੇ ਤੇ ਅਗਲੇ ਜਗਤ ਵਿੱਚ ਅਨੰਤ ਪ੍ਰਾਪਤ ਕਰਨਗੇ। ਫਾਰਸੀ ਦੇ ਇਤਿਹਾਸਕਾਰ ਗੁਲਾਮ ਮੁਹੀਉਦੀਨ ਅਨੁਸਾਰ ਉਸ ਵੇਲੇ ਦੇ ਖ਼ਬਰ ਨਵੀਸ ਨੇ ਗੁਰੂ ਜੀ ਦੇ ਸਿੱਖਾਂ ਨੂੰ ਵਿਖਿਆਨ ਦਾ ਇੱਕ ਉਤਾਰ ਬਾਦਸ਼ਾਹ ਔਰੰਗਜ਼ੇਬ ਉਸ ਮੌਕੇ ਭੇਜਿਆ। ਇਸ ਉੱਪਰ ਸੰਮਤ ਸਤਾਰਾਂ ਸੌ ਛਪੰਜਾ ਬੈਸਾਖ ਦੀ ਪਹਿਲੀ ਤਾਰੀਖ ਹੈ ਤੇ ਇਹ ਇਸ ਤਰ੍ਹਾਂ ਕਿ ਆਓ ਸਾਰੇ ਇੱਕ ਧਰਮ ਧਾਰਨ ਕਰੋ ਤੇ ਧਰਮ ਦੀ ਭਿੰਨਤਾ ਮਿਟਾ ਦਿਓ। ਹਿੰਦੂ ਧਰਮ ਦੀਆਂ ਚਾਰ ਜਾਤਾਂ ਦੇ ਜੋ ਅਗਵਾਈ ਲਈ ਵੱਖ-ਵੱਖ ਨਿਯਮ ਨੇ, ਉਹਨਾਂ ਦਾ ਤਿਆਗ ਕਰੋ ਤੇ ਪੂਜਾ ਦਾ ਇੱਕ ਢੰਗ ਅਪਣਾਓ ਤੇ ਇੱਕ ਦੂਸਰੇ ਦੇ ਭਰਾ ਬਣੋ। ਕੋਈ ਦੂਜੇ ਨਾਲੋਂ ਆਪਣੇ ਆਪ ਨੂੰ ਉੱਚਾ ਨਾ ਸਮਝੇ। ਕੋਈ ਵੀ ਗੰਗਾ ਜਾਂ ਹੋਰ ਤੀਰਥ ਯਾਤਰਾ ਦੇ ਸਥਾਨ 'ਤੇ ਨਾ ਜਾਵੇ, ਜਿਨ੍ਹਾਂ ਦਾ ਸ਼ਸਤਰਾਂ ਵਿੱਚ ਬੜੀ ਸ਼ਰਧਾ ਨਾਲ ਜ਼ਿਕਰ ਕੀਤਾ ਗਿਆ ਹੈ। ਨਾ ਹੀ ਰਾਮ, ਕ੍ਰਿਸ਼ਨ, ਬ੍ਰਹਮਾ, ਦੁਰਗਾ ਜਿਹੇ ਅਵਤਾਰਾਂ ਦੀ ਪੂਜਾ ਕਰੇ, ਸਗੋਂ ਇਹਨਾਂ ਦੀ ਥਾਂ ਗੁਰੂ ਨਾਨਕ ਤੇ ਦੂਸਰੇ ਸਿੱਖ ਗੁਰੂਆਂ 'ਤੇ ਭਰੋਸਾ ਰੱਖੇ। ਚਾਰ ਜਾਤੀਆਂ ਦੇ ਲੋਕ ਅੰਮ੍ਰਿਤ ਛਕਣ, ਇੱਕ ਭਾਂਡੇ 'ਚੋਂ ਖਾਣ ਤੇ ਇੱਕ ਦੂਸਰੇ ਦੇ ਪ੍ਰਤੀ ਘਿਰਣਾ ਨਾ ਕਰਨ ਤੇ ਨਾ ਹੀ ਇੱਕ ਦੂਸਰੇ ਦਾ ਅਨਾਦਰ ਕਰਨ। ਖ਼ਬਰ ਨਵੀਸ ਨੇ ਆਪਣੇ ਮਾਲਕ ਨੂੰ ਇਹ ਐਲਾਨਨਾਮਾ ਮਾਲਕ ਕੋਲ ਭੇਜਣ ਸਮੇਂ ਆਪਣੀ ਰਿਪੋਰਟ ਵੀ ਨਾਲ ਹੀ ਭੇਜੀ ਕਿ ਜਦੋਂ ਗੁਰੂ ਹਜੂਮ ਨੂੰ ਇਸ ਤਰ੍ਹਾਂ ਮੁਖਾਤਿਬ ਹੋਇਆ ਸੀ ਤਾਂ ਬਹੁਤ ਸਾਰੇ ਬ੍ਰਾਹਮਣ ਤੇ ਖੱਤਰੀ ਉੱਠ ਕੇ ਖੜ੍ਹੇ ਹੋ ਗਏ ਤੇ ਕਿਹਾ ਕਿ ਉਹਨਾਂ ਗੁਰੂ ਨਾਨਕ ਤੇ ਦੂਸਰੇ ਗੁਰੂਆਂ ਦਾ ਧਰਮ ਅਪਣਾ ਲਿਆ। ਇਸ ਦੇ ਉਲਟ ਕੁਝ ਹੋਰਾਂ ਨੇ ਕਿਹਾ ਕਿ ਉਹ ਕਦੇ ਵੀ ਉਹ ਧਰਮ ਪ੍ਰਵਾਨ ਨਹੀਂ ਕਰਨਗੇ ਜੋ ਵੇਦਾਂ ਤੇ ਸ਼ਸਤਰਾਂ ਦੀ ਸਿੱਖਿਆ ਦਾ ਵਿਰੋਧੀ ਹੈ ਤੇ ਉਹ ਇੱਕ ਛੋਕਰੇ ਦੇ ਹੁਕਮ 'ਤੇ ਆਪਣਾ ਪ੍ਰਾਚੀਨ ਧਰਮ ਨਹੀਂ ਤਿਆਗਣਗੇ ਜੋ ਉਹਨਾਂ ਨੂੰ ਉਹਨਾਂ ਦੇ ਵੱਡ ਵਡੇਰਿਆਂ ਤੋਂ ਮਿਲਿਆ ਹੋਇਆ ਹੈ। ਇੰਜ ਭਾਵੇਂ ਬਹੁਤ ਸਾਰਿਆਂ ਨੇ ਗੁਰੂ ਜੀ ਦਾ ਧਰਮ ਅਪਣਾਉਣ ਤੋਂ ਇਨਕਾਰ ਕਰ ਦਿੱਤਾ, ਫਿਰ ਵੀ ਲਗਭਗ ਵੀਹ ਹਜ਼ਾਰ ਆਦਮੀਆਂ ਨੇ ਖੜ੍ਹੇ ਹੋ ਕੇ ਗੁਰੂ ਜੀ ਦਾ ਹੁਕਮ ਮੰਨਣ ਦਾ ਬਚਨ ਦਿੱਤਾ, ਕਿਉਂਕਿ ਉਹਨਾਂ ਨੂੰ ਗੁਰੂ ਜੀ ਦੀ ਦੈਵੀ ਸ਼ਕਤੀ ਉਦੇਸ਼ 'ਤੇ ਪੂਰਨ ਵਿਸ਼ਵਾਸ ਸੀ। ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਖੜ੍ਹਾ ਕੀਤਾ। ਗੁਰੂ ਜੀ ਨੇ ਲੋਹੇ ਦੇ ਬਰਤਨ ਵਿੱਚ ਪਾਣੀ ਪਾਇਆ ਤੇ ਇਸ ਨੂੰ ਖੰਡੇ ਨਾਲ ਹਿਲਾਇਆ। ਫਿਰ ਇੰਜ ਕਰਦਿਆਂ ਉਹਨਾਂ ਨੇ ਇਸ ਰਸਮ ਲਈ ਨਿਰਧਾਰਿਤ ਬਾਣੀ, ਜਿਵੇਂ ਜਪੁਜੀ ਸਾਹਿਬ, ਜਾਪ ਸਾਹਿਬ, ਗੁਰੂ ਅਮਰਦਾਸ ਦੀ ਰਚਨਾ ਆਨੰਦ ਸਾਹਿਬ ਤੇ ਕੁਝ ਆਪਣੇ ਖਾਸ ਸਵੱਈਏ ਤੇ ਚੌਪਾਈ ਸਾਹਿਬ ਦਾ ਪਾਠ ਕੀਤਾ। ਗੁਰੂ ਜੀ ਨੇ ਆਪਣੇ ਵੱਲੋਂ ਤਿਆਰ ਕੀਤੇ ਅੰਮ੍ਰਿਤ ਦੀ ਸ਼ਕਤੀ ਸਿੱਖਾਂ ਨੂੰ ਵਿਖਾਉਣ ਲਈ ਕੁਝ ਜਾਨਵਰਾਂ ਲਈ ਅੱਡ ਰੱਖ ਦਿੱਤਾ।
ਇਹ ਵੇਖ ਕੇ ਦੋ ਚਿੜੀਆਂ ਆਈਆਂ ਤੇ ਆਪਣੀਆਂ ਚੁੰਝਾਂ ਅੰਮ੍ਰਿਤ ਨਾਲ ਭਰ ਕੇ ਲੈ ਗਈਆਂ। ਫਿਰ ਉਹ ਉੱਡਦੀਆਂ ਹੋਈਆਂ ਇਤਿਹਾਸਕਾਰਾਂ ਦੇ ਕਥਨ ਅਨੁਸਾਰ ਇੰਜ ਲੜਨ ਲੱਗੀਆਂ ਜਿਵੇਂ ਦੋ ਰਾਜੇ ਪ੍ਰਭੁਤਾ ਲਈ ਲੜਾਈ ਲੜਦੇ ਹਨ ਤੇ ਲੜਦੀਆਂ-ਲੜਦੀਆਂ ਇੱਕ ਦੂਸਰੇ ਨੂੰ ਲਹੂ ਲੁਹਾਨ ਕਰਕੇ ਮਰ ਗਈਆਂ। ਇਸ ਦਾ ਇਹੋ ਪਰਿਣਾਮ ਕੱਢਿਆ ਗਿਆ ਕਿ ਜੇ ਪਸ਼ੂ ਵੀ ਗੁਰੂ ਜੀ ਦਾ ਅੰਮ੍ਰਿਤ ਪੀ ਲੈਣ ਤਾਂ ਉਹ ਵੀ ਲੜਾਕੇ ਤੇ ਸ਼ਕਤੀਸ਼ਾਲੀ ਬਣ ਜਾਣਗੇ। ਭਾਈ ਬੁੱਢਾ ਦੇ ਵੰਸ਼ਜ ਭਾਈ ਰਾਮ ਕੁੰਵਰ ਨੇ ਜਾ ਕੇ ਗੁਰੂ ਜੀ ਦੀ ਪਤਨੀ ਮਾਤਾ ਜੀਤੋ ਨੂੰ ਦੱਸਿਆ ਕਿ ਉਹ ਨਵੀਂ ਮਰਿਆਦਾ ਦਾ ਅੰਮ੍ਰਿਤ ਆਰੰਭ ਕਰ ਰਹੇ ਨੇ। ਉਸ ਨੇ ਮਾਤਾ ਜੀ ਨੂੰ ਚਿੜੀਆਂ ਦੀ ਘਟਨਾ ਦਾ ਬਿਰਤਾਂਤ ਵੀ ਦੱਸਿਆ। ਮਾਤਾ ਜੀਤੋ ਨੇ ਪਤਾਸੇ ਲਏ ਤੇ ਗੁਰੂ ਜੀ ਕੋਲ ਉਤਸੁਕਤਾ ਨਾਲ ਆ ਗਏ। ਗੁਰੂ ਜੀ ਨੇ ਕਿਹਾ ਕਿ ਉਹ ਬੜੇ ਠੀਕ ਸਮੇਂ ਤੇ ਆਏ ਨੇ ਤੇ ਉਹਨਾਂ ਨੇ ਮਾਤਾ ਨੂੰ ਪਤਾਸੇ ਅੰਮ੍ਰਿਤ ਜਲ 'ਚ ਪਾਉਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਉਹ ਖਾਲਸਾ ਆਪਣੇ ਪੁੱਤਰਾਂ ਵਾਂਗ ਹੀ ਸਿਰਜਣ ਲੱਗੇ ਨੇ ਤੇ ਇਸਤਰੀ ਤੋਂ ਬਿਨਾਂ ਬੱਚਾ ਪੈਦਾ ਨਹੀਂ ਹੋ ਸਕਦਾ। ਕਿਉਂਕਿ ਹੁਣ ਪਤਾਸੇ ਅੰਮ੍ਰਿਤ ਵਿੱਚ ਘੋਲ ਦਿੱਤੇ ਗਏ ਨੇ, ਸਿੱਖ ਆਪਸ ਵਿੱਚ ਪਿਆਰ ਨਾਲ ਰਹਿਣਗੇ, ਨਹੀਂ ਤਾਂ ਉਹ ਸਦਾ ਲੜਦੇ ਰਹਿਣਾ ਸੀ। ਪੰਜ ਸਿੱਖ ਪੂਰੀ ਤਰ੍ਹਾਂ ਵਸਤਰ ਪਹਿਨ ਕੇ ਤੇ ਫੌਜੀ ਵਰਦੀ ਵਿੱਚ ਤਿਆਰ ਬਰ ਤਿਆਰ ਹੋ ਕੇ ਗੁਰੂ ਜੀ ਸਾਹਮਣੇ ਖੜ੍ਹੇ ਹੋ ਗਏ। ਉਹਨਾਂ ਨੂੰ ਗੁਰੂ ਜੀ ਨੇ ਵਾਹਿਗੁਰੂ ਦੇ ਜਪੁਜੀ ਦੇ ਮੂਲ ਮੰਤਰ ਦਾ ਪਾਠ ਕਰਨ ਨੂੰ ਕਿਹਾ। ਫਿਰ ਉਹਨਾਂ ਨੂੰ ਅੰਮ੍ਰਿਤ ਦੇ ਪੰਜ ਪੰਜ ਚੂਲੇ ਪੀਣ ਨੂੰ ਦਿੱਤੇ। ਫਿਰ ਇਹ ਅੰਮ੍ਰਿਤ ਪੰਜ ਵਾਰ ਉਹਨਾਂ ਦੇ ਕੇਸਾਂ ਤੇ ਅੱਖਾਂ ਵਿੱਚ ਛਿੜਕਿਆ ਗਿਆ ਤੇ ਉਹਨਾਂ ਸਭਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣ ਲਈ ਕਿਹਾ। ਇਸ ਪਿੱਛੋਂ ਗੁਰੂ ਜੀ ਨੇ ਉਹਨਾਂ ਨੂੰ ਸਿੰਘ ਜਾਂ ਸ਼ੇਰ ਦੀ ਉਪਾਧੀ ਦਿੱਤੀ। ਫਿਰ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਕੀ ਕੰਮ ਕਰਨਾ ਹੈ ਤੇ ਕੀ ਨਹੀਂ। ਉਹਨਾਂ ਨੇ ਸਦਾ ਕੱਕੇ ਨਾਲ ਸ਼ੁਰੂ ਹੁੰਦੀਆਂ ਪੰਜ ਚੀਜ਼ਾਂ ਭਾਵ ਕੇਸ਼, ਕੰਘਾ, ਕਿਰਪਾਨ, ਕੱਛਾ ਤੇ ਕੜਾ ਸਦਾ ਹੀ ਪਹਿਨਣੇ ਨੇ। ਉਹਨਾਂ ਨੂੰ ਸ਼ਸਤਰ ਅਭਿਆਸ ਕਰਨ ਦੀ ਹਦਾਇਤ ਦਿੱਤੀ ਗਈ ਤੇ ਕਿਹਾ ਗਿਆ ਕਿ ਲੜਾਈ ਵਿੱਚ ਕਦੇ ਵੈਰੀ ਨੂੰ ਪਿੱਠ ਨਹੀਂ ਦਿਖਾਉਣੀ। ਉਹ ਕਦੇ ਵੀ ਕਿਸੇ ਦੀ ਪਤਨੀ ਵੱਲ ਨਹੀਂ ਝਾਕਣਗੇ ਤੇ ਬਦਫੈਲੀ ਨਹੀਂ ਕਰਨਗੇ, ਸਗੋਂ ਸਦਾ ਹੀ ਪਤਨੀ ਪ੍ਰਤੀ ਵਫ਼ਾਦਾਰ ਰਹਿਣਗੇ। ਉਹ ਆਪਣੀ ਪਿਛਲੀ ਜਾਤੀ ਦੇ ਸਭ ਨਿਸ਼ਾਨ ਮਿਟਾ ਦੇਣਗੇ ਤੇ ਇੱਕ ਦੂਸਰੇ ਨੂੰ ਭਰਾਵਾਂ ਵਾਂਗ ਇੱਕ ਪਰਿਵਾਰ ਦੇ ਜੀਆਂ ਵਾਂਗ ਸਮਝਣਗੇ। ਸਿੱਖ ਇੱਕ ਦੂਸਰੇ ਨਾਲ ਬਿਨਾਂ ਝਿਜਕ ਆਪਸੀ ਵਿਆਹ ਕਰਨਗੇ, ਪਰੰਤੂ ਉਹ ਹੁੱਕਾ ਪੀਣ ਵਾਲਿਆਂ, ਕੂੜੀ ਮਾਰਾਂ ਤੇ ਮੀਣਿਆਂ, ਧੀਰ ਮੱਲੀਆਂ, ਰਾਮ ਰਾਈਆਂ ਤੇ ਮਸੰਦਾਂ ਨਾਲ ਜੋ ਗੁਰੂ ਨਾਨਕ ਦੇਵ ਦੇ ਸਿਧਾਂਤਾਂ ਨੂੰ ਛੱਡ ਚੁੱਕੇ ਸੀ, ਉਹਨਾਂ ਨਾਲ ਕੋਈ ਵਰਤੋਂ ਵਿਵਹਾਰ ਤੇ ਵਿਆਹ ਸ਼ਾਦੀਆਂ ਦੇ ਸੰਬੰਧ ਨਹੀਂ ਰੱਖਣਗੇ।
ਉਹ ਮੜ੍ਹੀਆਂ, ਮਟੀਆਂ ਤੇ ਬੁੱਤਾਂ ਦੀ ਪੂਜਾ ਨਹੀਂ ਕਰਨਗੇ। ਉਹ ਇੱਕ ਅਕਾਲ ਪੁਰਖ 'ਚ ਵਿਸ਼ਵਾਸ ਰੱਖਣਗੇ। ਉਹ ਅੰਮ੍ਰਿਤ ਵੇਲੇ ਜਾਗਣਗੇ, ਗੁਰੂ ਸਾਹਿਬਾਨ ਦੇ ਨਿਸ਼ਚਿਤ ਸ਼ਬਦਾਂ ਦਾ ਪਾਠ ਕਰਨਗੇ। ਗੁਰੂ ਸਾਹਿਬਾਨ ਦੇ ਨਿਸ਼ਚਿਤ ਸ਼ਬਦਾਂ ਦਾ ਪਾਠ ਕਰਨਗੇ, ਪਰਮਾਤਮਾ ਦੀ ਅਰਾਧਨਾ ਕਰਨਗੇ ਤੇ ਹਲਾਲ ਨਹੀਂ ਖਾਣਗੇ ਤੇ ਆਪਣੇ ਸੁਆਮੀ ਪ੍ਰਤੀ ਵਫ਼ਾਦਾਰ ਰਹਿਣਗੇ। ਜਦੋਂ ਗੁਰੂ ਜੀ ਆਪਣੇ ਪਰਖੇ ਹੋਏ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾ ਚੁੱਕੇ ਤਾਂ ਉਹ ਉਹਨਾਂ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਕੇ ਬੇਨਤੀ ਕੀਤੀ ਕਿ ਉਹਨਾਂ ਨੂੰ ਉਹ ਉਸੇ ਢੰਗ ਨਾਲ ਉਵੇਂ ਹੀ ਅੰਮ੍ਰਿਤ ਛਕਾਉਣ ਜਿਵੇਂ ਪੰਜ ਪਿਆਰਿਆਂ ਨੂੰ ਛਕਾਇਆ ਗਿਆ। ਅਜਿਹੀ ਤਜਵੀਜ਼ 'ਤੇ ਉਹ ਅਚੰਭਿਤ ਹੋ ਗਏ ਤੇ ਆਪਣੀ ਤੁੱਛਤਾ ਤੇ ਗੁਰੂ ਦੀ ਮਹਾਨਤਾ ਦਾ ਵਰਣਨ ਕਰਨ ਲੱਗੇ, ਜਿਸ ਨੂੰ ਉਹ ਧਰਤੀ ਉੱਪਰ ਪਰਮਾਤਮਾ ਦਾ ਨਾਇਬ ਸਮਝਦੇ ਸਨ। ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਉਹਨਾਂ ਨੇ ਅਜਿਹੀ ਬੇਨਤੀ ਕਿਉਂ ਕੀਤੀ ਤੇ ਉਹ ਉਹਨਾਂ ਅੱਗੇ ਪ੍ਰਾਰਥਕ ਦੀ ਸਥਿਤੀ ਵਿੱਚ ਕਿਉਂ ਖੜ੍ਹੇ ਹੋ ਗਏ। ਤਾਂ ਉਹਨਾਂ ਨੇ ਉੱਤਰ ਦਿੱਤਾ, ਮੈਂ ਅਕਾਲ ਪੁਰਖ ਦਾ ਪੁੱਤਰ ਹਾਂ। ਉਸ ਦੇ ਹੁਕਮ ਨਾਲ ਹੀ ਮੇਰਾ ਜਨਮ ਹੋਇਆ ਤੇ ਉਸ ਦੇ ਹੁਕਮ ਨਾਲ ਹੀ ਮੈਂ ਪੌਹਲ ਦੀ ਇਹ ਰੀਤ ਚਲਾਈ ਹੈ। ਜੋ ਇਸ ਨੂੰ ਸਵੀਕਾਰ ਕਰਨਗੇ, ਅੱਜ ਤੋਂ ਖਾਲਸਾ ਅਖਵਾਉਣਗੇ। ਖਾਲਸਾ ਗੁਰੂ ਹੈ ਤੇ ਗੁਰੂ ਖਾਲਸਾ ਹੈ। ਤੁਹਾਡੇ ਤੇ ਮੇਰੇ ਵਿੱਚ ਕੋਈ ਭਿੰਨ ਭੇਦ ਨਹੀਂ ਹੈ। ਜਿਵੇਂ ਗੁਰੂ ਨਾਨਕ ਨੇ ਗੁਰੂ ਅੰਗਦ ਨੂੰ ਗੱਦੀ 'ਤੇ ਬਿਠਾਇਆ ਸੀ, ਤਿਵੇਂ ਤਿਵੇਂ ਹੀ ਮੈਂ ਤੁਹਾਨੂੰ ਗੁਰੂ ਬਣਾ ਦਿੱਤਾ ਹੈ। ਇਸ ਲਈ ਮੈਨੂੰ ਬਿਨਾਂ ਝਿਜਕਦੇ ਤੁਸੀਂ ਅੰਮ੍ਰਿਤ ਛਕਾਓ। ਇਸ ਤਰ੍ਹਾਂ ਪੰਜ ਪਿਆਰਿਆਂ ਨੇ ਗੁਰੂ ਜੀ ਨੂੰ ਵੀ ਉਸੇ ਵਿਧੀ ਤੇ ਉਹਨਾਂ ਦੇ ਹੁਕਮਾਂ ਨਾਲ ਹੀ ਅੰਮ੍ਰਿਤ ਛਕਾਇਆ, ਜਿਸ ਤਰ੍ਹਾਂ ਪੰਜ ਪਿਆਰਿਆਂ ਨੂੰ ਗੁਰੂ ਜੀ ਨੇ ਛਕਾਇਆ ਸੀ। ਇਸ ਤਰ੍ਹਾਂ ਉਸਨੇ ਆਪਣੇ ਖਾਲਸਾ ਨੂੰ ਗੁਰਿਆਈ ਦਿੱਤੀ। ਗੁਰੂ ਜੀ ਨੇ ਉਹਨਾਂ ਪੰਜ ਸਿੱਖਾਂ ਨੂੰ ਪੰਜ ਪਿਆਰੇ ਕਿਹਾ, ਜਿਨ੍ਹਾਂ ਨੇ ਉਸ ਨੂੰ ਅੰਮ੍ਰਿਤ ਛਕਾਇਆ ਸੀ, ਤੇ ਉਹ ਆਪ ਗੋਬਿੰਦ ਰਾਏ ਤੋਂ, ਜਿਸ ਨਾਮ ਨਾਲ ਉਹ ਪਹਿਲਾਂ ਜਾਣੇ ਜਾਂਦੇ ਸੀ, ਗੋਬਿੰਦ ਸਿੰਘ ਅਖਵਾਉਣ ਲੱਗੇ। ਇਸ ਤੋਂ ਬਾਅਦ ਹੋਰ ਬਹੁਤ ਸਾਰੇ ਵੀ ਅੰਮ੍ਰਿਤ ਛਕਣ ਲਈ ਤਿਆਰ ਹੋ ਗਏ। ਪੰਜ ਪਿਆਰਿਆਂ ਤੋਂ ਪਿੱਛੋਂ ਪਹਿਲੇ ਪੰਜ ਅੰਮ੍ਰਿਤ ਛਕਣ ਵਾਲੇ ਗੁਰੂ ਦੇ ਸਿੱਖ ਰਾਮ ਸਿੰਘ, ਦੇਵਾ ਸਿੰਘ, ਟਹਿਲ ਸਿੰਘ, ਈਸ਼ਰ ਸਿੰਘ ਤੇ ਫਤਿਹ ਸਿੰਘ ਸਨ। ਇਹਨਾਂ ਨੂੰ ਪੰਜ ਮੁਕਤੇ ਕਿਹਾ ਗਿਆ, ਭਾਵ ਉਹ ਪੰਜ ਜਿਨ੍ਹਾਂ ਨੂੰ ਮੁਕਤੀ ਮਿਲ ਗਈ ਸੀ। ਉਹਨਾਂ ਪਿੱਛੋਂ ਹਜ਼ਾਰਾਂ ਨੇ ਹੀ ਅੰਮ੍ਰਿਤ ਛਕ ਲਿਆ। ਹੁਣ ਇੱਕ ਸੰਪੂਰਕ ਆਦੇਸ਼ ਦਿੱਤਾ ਗਿਆ, ਜੇ ਕੋਈ ਬਾਲ ਕਰੇ ਕਤਰਾਏਗਾ, ਤੰਬਾਕੂ ਪੀਵੇਗਾ, ਮੁਸਲਮਾਨ ਇਸਤਰੀ ਨਾਲ ਭੋਗ ਕਰੇਗਾ ਜਾਂ ਮੁਸਲਮਾਨੀ ਢੰਗ ਨਾਲ ਬੱਕਰੇ ਦਾ ਗਲਾ ਹੌਲੀ-ਹੌਲੀ ਚਾਕੂ ਨਾਲ ਵੱਢ ਕੇ ਮਾਸ ਖਾਏਗਾ, ਉਸ ਨੂੰ ਦੁਬਾਰਾ ਅੰਮ੍ਰਿਤ ਛਕਣਾ ਪਵੇਗਾ। ਉਸ ਨੂੰ ਜੁਰਮਾਨਾ ਲਈ ਜਾਏਗੀ ਤੇ ਉਹ ਫਿਰ ਭੁੱਲ ਨਾ ਕਰਨ ਦਾ ਵਚਨ ਦੇਵੇਗਾ, ਨਹੀਂ ਤਾਂ ਉਸ ਨੂੰ ਖਾਲਸਾ ਪੰਥ 'ਚੋਂ ਛੇਕ ਦਿੱਤਾ ਜਾਵੇਗਾ। ਉਹ ਸਥਾਨ ਜਿੱਥੇ ਗੁਰੂ ਜੀ ਨੇ ਪਹਿਲੀ ਵਾਰ ਅੰਮ੍ਰਿਤ ਛਕਾਇਆ, ਉਹ ਕੇਸਗੜ੍ਹ ਦੇ ਨਾਮ ਨਾਲ ਪ੍ਰਸਿੱਧ ਹੈ।
ਸਿੱਖ ਇਤਿਹਾਸਕਾਰ ਭਾਈ ਸੰਤੋਖ ਸਿੰਘ ਨੇ ਇਸ ਯਾਦਗਾਰੀ ਇਤਿਹਾਸਿਕ ਮੌਕੇ 'ਤੇ ਰਚਨਾ ਕੀਤੀ ਕਿ ਪਰਮਾਤਮਾ ਦਾ ਖਾਲਸਾ ਨਿਰਮਲ ਹੈ। ਜਦੋਂ ਦੋ ਪੈਰੋਕਾਰ ਮਿਲਦੇ ਤਾਂ ਉਹ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਨੇ। ਖਾਲਸਾ ਨੇ ਦੂਸਰੇ ਧਰਮਾਂ ਭਾਵ ਹਿੰਦੂਆਂ ਤੇ ਮੁਸਲਮਾਨਾਂ ਦੇ ਪੀਰਾਂ, ਗੁਰੂਆਂ ਤੇ ਕਰਾਮਾਤਾਂ ਵਿਖਾਉਣ ਵਾਲਿਆਂ ਅੱਗੇ ਸਿਰ ਨਿਵਾਉਣ ਦਾ ਅੰਤ ਕਰ ਦਿੱਤਾ। ਦੁਨੀਆ ਤੀਸਰਾ ਧਰਮ ਵੇਖ ਕੇ ਹੈਰਾਨ ਹੋ ਗਈ। ਵੈਰੀਆਂ ਨੂੰ ਡਰ ਪੈ ਗਿਆ ਕਿ ਉਹਨਾਂ ਨੂੰ ਹਕੂਮਤ ਤੋਂ ਵੰਚਿਤ ਕਰ ਦਿੱਤਾ ਜਾਵੇਗਾ। ਗੁਰੂ ਜੀ ਨੇ ਆਪਣੇ ਧਰਮ ਦੀ ਸਥਾਪਨਾ ਲਈ, ਪਾਪਾਂ ਦੇ ਨਾਸ਼ ਲਈ ਤੇ ਅਕਾਲ ਪੁਰਖ ਦਾ ਨਾਮ ਜਪਾਉਣ ਲਈ ਨਵੀਂ ਮਰਿਆਦਾ ਪ੍ਰਚਲਿਤ ਕੀਤੀ। ਧੰਨਵਾਦ ਜੀ।